ਜਦੋਂ 72 ਸਾਲ ਦੇ ਇੱਕ ਬੁੱਢੇ ਨੂੰ ਵੀ ਦੁਬਾਰਾ ਹਥਿਆਰ ਚੁੱਕਣੇ ਪੈ ਜਾਣ ਤੇ ਸਟੇਟ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਲੋਕ ਨਾਖੁਸ਼ ਨੇ। ਤਰੀਕੇ ਦੇ ਨਾਲ ਜਿਹੜੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨਿਆ ਹੋਵੇ ਕਿ ਉਹਨਾਂ ਕੋਲੋਂ ਗਲਤੀ। ਇੱਥੇ ਇੱਕ ਗੱਲ ਮੈਂ ਹੋਰ ਐਡ ਕਰਾਂ, ਪਿਛਲੇ ਸਮਿਆਂ ਦੇ ਵਿੱਚ ਕੀ ਹੋਇਆ ਕਿ ਜਿਹੜਾ ਜਿਹੜਾ ਬੰਦਾ ਇਸ ਗੱਲ ਨੂੰ ਨਹੀਂ ਸੀ, ਮਤਲਬ ਜਿਹੜਾ ਬੰਦਾ ਇਹਨੂੰ ਖੁੱਲ੍ਹ ਕੇ ਕਹਿੰਦਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਸਭ ਕੁਝ ਹੋਇਆ, ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਵੀ ਫਾਰਗ ਕੀਤਾ ਗਿਆ। ਪੰਜ ਪਿਆਰੇ ਸਾਹਿਬਾਨ ਸਾਡੇ ਵਿੱਚ ਸੀ, ਉਹਨਾਂ ਨੂੰ ਵੀ ਇਸੇ ਮੁੱਦੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਛੁੱਟੀ ਦਿੱਤੀ ਗਈ। ਉਹ ਸਾਰੇ
ਕੱਲ੍ਹ ਦੀ ਗੱਲ ਕੀਤੀ ਜਾਵੇ, ਜਿਹੜਾ ਦਰਬਾਰ ਸਾਹਿਬ ਦੇ ਵਿੱਚ ਸੁਖਬੀਰ ਬਾਦਲ ਦੇ ਉੱਪਰ ਹਮਲਾ ਹੋਇਆ ਹੈ, ਗੋਲੀ ਚਲਾਈ ਗਈ ਹੈ। ਕੱਲ੍ਹ ਕੁਝ ਹੋਰ ਬਿਆਨ ਆ ਰਹੇ ਸੀਗੇ, ਮਜੀਠੀਆ ਸਾਹਿਬ ਕੁਝ ਹੋਰ ਬਿਆਨ ਦੇ ਰਹੇ ਨੇ।
ਨਹੀਂ, ਵੇਖੋ, ਉਹਦੇ ਬਾਰੇ ਮਾਨ ਸਾਹਿਬ ਨੇ ਬੋਲਦਿਆਂ ਵੀ ਸਟੇਜ ਤੇ ਇਹ ਗੱਲ ਕਹੀ ਆ ਕਿ ਜਦੋਂ 72 ਸਾਲ ਦੇ ਇੱਕ ਬੁੱਢੇ ਨੂੰ ਵੀ ਦੁਬਾਰਾ ਹਥਿਆਰ ਚੁੱਕਣੇ ਪੈ ਜਾਣ ਤੇ ਸਟੇਟ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਲੋਕ ਨਾਖੁਸ਼ ਨੇ। ਔਰ ਖਾਸ ਤੌਰ ਦੇ ਉੱਤੇ ਇੱਕ ਜਿਹੜਾ ਉਹਨਾਂ